ਇਸ ਵਕਤ ਅਸੀਂ ਬਠਿੰਡੇ ਜ਼ਿਲ੍ਹੇ ਦੇ ਮਹਿਮੇ ਜਿਹੜੇ ਹੈ ਕੋਈ ਉਹਨਾਂ ਪਿੰਡਾਂ ਦੇ ਵਿੱਚ ਖੜੇ ਆ, ਮਹਿਮਾ ਭਗਵਾਨਾ, ਮਹਿਮਾ ਸਰਜਾ, ਤੇ ਇੱਥੇ ਜਿਹੜਾ ਦੁਪਹਿਰੇ ਗੜੇਮਾਰੀ ਹੋਈ ਸੀ। ਗੜੇਮਾਰੀ ਦੇ ਨਿਸ਼ਾਨ ਜੇਕਰ ਤੁਸੀਂ ਦੇਖੋ, ਇਹ ਹੈਰਾਨ ਰਹਿ ਜਾਓਗੇ ਕਿ ਇਹ ਧਰਤੀ ਦੇ ਉੱਤੇ ਗੜੇ ਪਿਆਂ ਦੇ ਨਿਸ਼ਾਨ ਬਾਕੀ ਨੇ। ਸੋ ਇਸ ਵੀਡੀਓ ਨੂੰ ਇਸ ਕਦਰ ਸ਼ੇਅਰ ਕਰੋ ਕਿ ਸਰਕਾਰਾਂ ਦੇ ਕੰਨਾਂ ਤੱਕ ਇਹ ਗੱਲ ਪਹੁੰਚ ਜੇ। ਤੇ ਤੁਸੀਂ ਦੇਖ ਸਕਦੇ ਹੋ ਕਿ ਕਿਸ ਢੰਗ ਦੇ ਨਾਲ ਇਹ ਗੜੇ ਪਏ ਨੇ। ਕਣਕਾਂ ਦੋਧੀਏ ਤੇ ਸੀਗੀਆਂ ਤੇ ਕਣਕਾਂ ਦਾ ਨੁਕਸਾਨ ਜਿਹੜਾ ਹੋਇਆ ਹੈ, ਉਹ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਇਹ ਕਣਕਾਂ ਝੰਬ ਦਿੱਤੀਆਂ ਗਈਆਂ ਨੇ। ਬੁਰੀ ਤਰ੍ਹਾਂ ਨਾਲ ਕਣਕ ਝੰਬ ਦਿੱਤੀ ਹੈ। ਸਰ੍ਹੋਂ ਦੇ ਖੇਤ ਵੀ ਤੁਹਾਨੂੰ ਦਿਖਾਵਾਂਗੇ, ਦੂਰ ਦੂਰ ਤੱਕ ਨਿਗਾਹ ਮਾਰੋਗੇ ਤਾਂ ਤੁਹਾਨੂੰ ਇਹ ਨੁਕਸਾਨ ਜਿਹੜਾ ਹੈ ਦਿਸਦਾ ਜਾਏਗਾ। ਸੋ ਗੜੇ ਜਿਹੜੇ ਨੇ, ਆਹ ਤੁਸੀਂ ਦੇਖ ਸਕਦੇ ਹੋ, ਅੰਦਰ ਜਾਣਾ ਮੁਸ਼ਕਲ ਹੈ। ਇਹ ਗੜੇ ਜਿਹੜੇ ਆ ਤੁਸੀਂ ਦੇਖ ਸਕਦੇ ਹੋ ਕਿ ਕਿੰਨੇ ਮੋਟੇ-ਮੋਟੇ ਗੜੇ ਪਏ ਨੇ। ਬਹੁਤ ਜ਼ਿਆਦਾ ਨੁਕਸਾਨ ਜਿਹੜਾ ਹੋਇਆ ਤੁਹਾਨੂੰ ਦਿਖ ਸਕਦਾ ਹੈ। ਸੋ Radio Punjab Today ਦਾ ਫੇਸਬੁੱਕ ਪੇਜ ਅਤੇ YouTube channel ਦੇ ਉੱਤੇ ਅਸੀਂ ਤੁਹਾਡੇ ਨਾਲ ਇਸ ਵਕਤ ਜੁੜੇ ਹੋਏ ਹਾਂ। ਸੋ ਸਾਡੀ ਗੁਜ਼ਾਰਿਸ਼ ਹੈ ਕਿ ਇਸ ਗੱਲਬਾਤ ਨੂੰ ਜਿੰਨਾ ਹੋ ਸਕਦਾ ਇੱਕ ਵਾਰੀ ਸ਼ੇਅਰ ਜ਼ਰੂਰ ਕਰੋ। ਇਸੇ ਤਰ੍ਹਾਂ ਜੇਕਰ ਗੱਲ ਕਰੀਏ ਸਰ੍ਹੋਂ ਦੀਆਂ ਜਿਹੜੀਆਂ ਔਲੀਆਂ ਕੱਢੀਆਂ ਗਈਆਂ ਸੀਗੀਆਂ, ਇਹਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਮਰੋੜ ਦਿੱਤੀ ਗਈ ਹੈ, ਜਮਾਂ ਤੋੜ ਦਿੱਤੀ ਗਈ ਹੈ। ਸਪਸ਼ਟ ਤੌਰ ਦੇ ਉੱਤੇ ਤੁਹਾਨੂੰ ਸਰ੍ਹੋਂ ਆਹ ਦੇਖੋ ਟੁੱਟੀ ਹੋਈ ਦਿਖਾਈ ਦੇ ਰਹੀ ਹੈ, ਝੰਬ ਦਿੱਤੀ ਹੈ। ਕਣਕ ਦਾ ਦੇਖ ਲਓ ਕਿਸ ਤਰ੍ਹਾਂ ਜਿਹੜਾ ਹਾਲ ਕਰ ਦਿੱਤਾ ਹੈ। ਕਣਕ ਤੁਸੀਂ ਦੇਖ ਰਹੇ ਹੋ, ਸਰ੍ਹੋਂ ਜਿਹੜੀ ਹੈ ਤੁਸੀਂ ਉਹ ਵੀ ਦੇਖ ਲਓ। ਸਰ੍ਹੋਂ ਦੇ ਖੇਤਾਂ ਦੇ ਵਿੱਚ ਵੀ ਲੈ ਕੇ ਚੱਲਾਂਗੇ ਤੁਹਾਨੂੰ, ਹੋਰ ਵੀ ਜਿਹੜੇ ਆ ਇੱਥੋਂ ਦੇ ਹਾਲਾਤ ਦਿਖਾਵਾਂਗੇ। ਸੋ ਇਹ ਗੱਲਬਾਤ ਜਿੰਨੀ ਹੈ, ਵੀਡੀਓ ਜਿਹੜੀ ਹੈ, ਤੁਸੀਂ ਜਿੰਨਾ ਹੋ ਸਕੇ ਇੱਕ ਵਾਰੀ ਸ਼ੇਅਰ ਕਰ ਦਿਓ। ਸੋ ਸਾਡੇ ਨਾਲ ਪਿੰਡ ਮਹਿਮੇ ਭਗਵਾਨੇ ਦੇ ਕੁਝ ਕਿਸਾਨ ਨੇ। ਕੀ ਨਾਮ ਬਾਈ ਤੁਹਾਡਾ?
ਇਕਬਾਲ ਸਿੰਘ ਜੀ।
ਕਿੰਨਾ ਕੁ ਨੁਕਸਾਨ ਹੋਇਆ ਜੀ ਤੁਹਾਡਾ?
ਬਹੁਤ ਜ਼ਿਆਦਾ ਜੀ।
ਹਾਂ।
ਬਹੁਤ ਜ਼ਿਆਦਾ ਜੀ।
ਕੀ ਕੁਛ, ਕਿੰਨੇ ਕੁ ਵਜੇ ਗੜੇ ਪੈਣੇ ਸ਼ੁਰੂ ਹੋਏ ਤੇ?
ਗੜੇ 2 ਕੁ ਵਜੇ ਲੱਗੇ ਜੀ, 40 ਕੁ ਮਿੰਟ ਪਏ ਹੋਣਗੇ ਲਗਾਤਾਰ ਜੀ। ਕੱਲੇ ਸੁੱਕੇ ਗੜੇ ਜੀ, ਕਣੀ ਕੋਈ ਨਹੀਂ ਸੀ, ਕੱਲੇ ਗੜੇ ਸੀ।
ਜੀ। ਸੋ ਸਾਡੇ ਨਾਲ ਹੋਰ ਵੀ ਕਿਸਾਨ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਤੁਸੀਂ ਵਾਰੀ-ਵਾਰੀ ਆਪਣੀ ਗੱਲ ਦੱਸਿਓ ਜੀ। ਸਰਕਾਰ ਤੋਂ ਕੀ ਮੰਗ ਕਰਦੇ ਹੋ ਕਿ ਗਰਦੌਰੀਆਂ ਜਿਹੜੀਆਂ ਤੁਰੰਤ ਕੀਤੀਆਂ ਜਾਣ ਤੇ ਕਿੰਨਾ ਕੁ ਨੁਕਸਾਨ ਹੋਇਆ?
ਬਹੁਤ ਜ਼ਿਆਦਾ ਨੁਕਸਾਨ ਹੋਇਆ ਜੀ।
ਜੀ।
ਅੱਧੋਂ ਜ਼ਿਆਦਾ ਨੁਕਸਾਨ ਆ ਕਣਕਾਂ ਦਾ ਜੀ। ਜੇ 50 ਮਣੀਆਂ ਸੀ, 35-40 ਮਣ ਆ ਨੁਕਸਾਨ ਤਾਂ ਹੈਗੇ ਹੀ ਹੈਗੇ।
ਵੀ 35-40 ਮਣ, 10-15 ਮਣ ਰਹਿ ਗਈ ਬਸ।
10-15 ਮਣ।
ਜੀ, ਤੁਹਾਡਾ ਨਾਂ ਕੀ ਹੈ ਜੀ?
10 ਮਣ।
ਹਾਂਜੀ।
ਮਸਾਂ ਹੀ ਹੋ ਗਈ, ਬਹੁਤ ਜ਼ਿਆਦਾ ਟੁੱਟੀ ਪਈ ਆ।
ਹਾਂ।
ਹਾਂ, ਇਹਦਾ ਕੋਈ ਐ ਨਹੀਂ ਅਸੀਂ ਕਹਿ ਸਕਦੇ, ਹਲੇ ਸੁੱਕੂਗੀ ਬਹੁਤ ਹੀ ਮਗਰੋਂ ਇਹ।
ਅੱਛਾ ਜੀ।
ਹੁਣ ਜਿਵੇਂ ਇਹ ਟੁੱਟ ਗਈ ਜਿਹੜੀ, ਹੁਣ ਤਾਂ ਆਪਾਂ ਨੂੰ ਹਰੀ ਦੀਂਹਦੀ ਹੈ। ਇਹ ਜਿਹੜੀ ਟੁੱਟ ਗਈ ਨਾਲ ਉਹਨੇ ਸੁੱਕਣਾ ਹੈ। ਤੇ ਉਹ ਸੁੱਕ ਗਈ, ਖਤਮ ਹੈ ਜੀ। ਆਹ ਵੇਖੋ ਹੁਣ, ਆਹ ਜਿਹੜੇ ਹੁਣ ਆਹ ਟਾਹਣੀ ਨਾਲੋਂ ਲੱਥੀ ਪਈ ਆ। ਆਹ ਵੇਖੋ ਜੀ। ਇਹ ਹੁਣ ਕਦੋਂ ਇਹਨੇ ਕੋਈ ਆਹ ਦਾਣੇ ਥੋੜੇ ਬਣਨੇ ਇਹ। ਇਹ ਸੁੱਕੀ ਜਾਣੀ ਹੈ ਬਸ, ਖਤਮ ਹੈ ਸਾਰੀ।
ਆਹ ਦੇਖੋ ਮਰੋੜ ਤੀ।
ਹਾਂ, ਆਹ ਵੇਖੋ ਜੀ, ਸਾਰੀ ਮਰੋੜੀ ਪਈ ਹੈ। ਆਹ ਵੇਖੋ ਜੀ। ਇਹ ਸਾਰੀ
ਇਹ ਤਾਂ ਹਜੇ ਸਮਝ ਲਓ ਵੀ ਆਪਾਂ ਕਹਿ ਸਕਦੇ ਹਾਂ ਕਿ ਪਾਸੇ ਵੱਟ ਦੇ ਉੱਤੇ ਓੜਾ ਕੱਢਿਆ ਸੀ, ਜਿਹੜਾ ਸਰ੍ਹੋਂ ਦਾ ਪੂਰਾ ਖੇਤ ਹੋਊ, ਉਹਦਾ ਕੀ?
ਸਰ੍ਹੋਂ ਦਾ ਤਾਂ ਜ਼ਿਆਦਾ ਖਤਮ ਹੀ ਕਰਤੀਆਂ ਨਾ ਜੀ।
ਹਾਂ।
ਸਰ੍ਹੋਂ ਦਾ ਖਤਮ ਹੀ ਕਰਤੀਆਂ ਤੇ ਕਣਕ ਦਾ ਵੀ ਬਸ ਅੱਧੋਂ ਜ਼ਿਆਦਾ ਨੁਕਸਾਨ ਹੈ, ਕਣਕ ਵੀ ਕਹਿ ਨਹੀਂ ਸਕਦੇ ਹੁਣ ਵੀ ਕੀ ਇਹਦਾ ਬਚੂਗਾ। ਉੱਤੇ ਬੱਲੀ ਤਾਂ ਛੱਡੀ ਨਹੀਂ ਆ ਵਿੱਚ ਤਾਂ। ਆਹ ਵੇਖ ਲਓ ਜੀ।
ਸੋ ਤੁਸੀਂ ਇਸ ਗੱਲਬਾਤ ਨੂੰ, ਇਸ ਵੀਡੀਓ ਨੂੰ ਜਿੰਨਾ ਹੋ ਸਕੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ।
ਹਾਂਜੀ, ਕੀ?
ਅੱਛਾ, ਇਹ ਇਧਰੋਂ ਐ ਬਾਛੜ ਸੀ ਨਾ, ਐ ਹੁੰਦੇ।